ਹਾਂ ਸਰ, ਕਿੱਦਾਂ ਦਾ ਮਿਲਦਾ ਪਿਆ ਵਾ ਜੀ ਸਮਰਥਨ?
ਹਾਂਜੀ ਵੜਿੰਗ ਸਾਹਿਬ, ਕਿਸ ਤਰੀਕੇ ਦੇ ਨਾਲ
ਪਿੰਡਾਂ ਦੇ ਵਿੱਚ ਜਾ ਰਹੇ ਹੋ।
ਸਮਰਥਨ ਜਿੱਦਾਂ ਦਾ ਤੁਹਾਨੂੰ ਵੇਖ ਰਿਹਾ ਉਦਾਂ ਦਾ ਹੀ ਮਿਲ ਰਿਹਾ ਹੈ। ਛੋਟੇ ਛੋਟੇ ਪਿੰਡ ਹੈ, ਜਿਸ ਪ੍ਰਕਾਰ ਹੰਗਾਰਾ ਹੈ, ਸਾਰਾ ਪਿੰਡ ਮਿੱਤਰਾਂ ਦਾ ਹੋ ਗਿਆ ਹੈ। ਸਾਰਾ ਪਿੰਡ ਆ ਜਾਂਦਾ, ਮੇਰੀਆਂ ਮਾਵਾਂ, ਭੈਣਾਂ, ਭਰਾ, ਫੁੱਲ ਦੇ ਨਾਲ, ਫੁੱਲਾਂ ਦੇ ਨਾਲ ਵਰਖਾ ਹੁੰਦੀ ਹੈ। ਸੋ ਇਹ ਤਾਂ ਇਹੋ ਜਿਹਾ ਨਜ਼ਾਰਾ ਅੱਖੀ ਡਿੱਠਾ ਤਾਂ ਕਦੇ ਵੇਖਣ ਨੂੰ ਮਿਲਿਆ ਨਹੀਂ।
ਇੱਕ ਚੰਨੀ ਜੀ ਤੇ ਕਾਰਵਾਈ ਦੀ ਗੱਲ ਆ ਰਹੀ ਹੈ ਜੀ, ਕਿਸ ਤਰੀਕੇ ਨਾਲ ਦੇਖਦੇ ਹੋ?
ਕਾਹਦੀ ਚੰਨੀ ਜੀ ਤੇ ਕਾਰਵਾਈ?
ਉਹ ਜਿਹੜਾ ਬੀਬੀ ਜਗੀਰ ਕੌਰ ਦੇ ਨਾਲ ਉਹਦੇ ਚ ਮਹਿਲਾ ਕਮਿਸ਼ਨ ਨੇ ਜਿਹੜਾ
ਉਹਨਾਂ ਨੇ ਬੀਬੀ ਜਗੀਰ ਕੌਰ ਨੇ ਵੀ ਸਫਾਈ ਦਿੱਤੀ, ਕਹਿੰਦੇ ਵੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਸੀ, ਮੈਨੂੰ ਭੈਣ ਕਹਿ ਕੇ ਬੁਲਾਇਆ ਵਾ ਨਾਲੇ।
ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਬੀਬੀ ਜਗੀਰ ਕੌਰ
ਕਿਹੜੀ ਵਾਇਰਲ ਹੋ ਰਹੀ ਹੈ? ਕਿਹਨੇ ਕਿਹਨੇ
ਚੰਨੀ ਬੀਬੀ ਜਗੀਰ ਕੌਰ ਦੀ।
ਫੇਸ ਤੇ ਹੱਥ ਲਗਾਉਣਾ? ਸਾਡੀਆਂ ਅਸੀਂ ਮਾਵਾਂ ਭੈਣਾਂ ਦੇ, ਹੁਣ ਅਸੀਂ ਮਾਵਾਂ ਭੈਣਾਂ ਨੂੰ ਜੱਫੀ ਵੀ ਪਾਉਣੇ ਹੈ, ਸਾਡੀਆਂ ਉਹ ਭੈਣ ਕਰਕੇ ਵੀ ਲਾਇਆ ਹੋ ਸਕਦਾ ਹੈ, ਆਪਦੀ ਵੱਡੀ ਮਾਤਾ ਕਰਕੇ ਵੀ ਲਾਇਆ ਹੋ ਸਕਦਾ ਹੈ। ਇਹੋ ਜੀ ਗਲਤ ਨੂੰ ਗੱਲ ਨੂੰ ਜੇ ਕੋਈ ਐਸੀ ਟਿੱਪਣੀ ਤੇ ਕੰਪਲੇਂਟ ਲਿਖਦਾ ਹੈ, ਮੈਨੂੰ ਲੱਗਦਾ ਉਲਟਾ ਉਹਦੇ ਜੁੱਤੀਆਂ ਮਾਰਨੀਆਂ ਚਾਹੀਦੀਆਂ ਜਾਂ ਇਤਰਾਜ਼ ਬੀਬੀ ਜੀ ਨੂੰ ਹੋਣਾ ਚਾਹੀਦਾ। ਜੇ ਬੀਬੀ ਜੀ ਨੂੰ ਕਿਸੇ ਗੱਲ ਦਾ ਕੋਈ ਇਤਰਾਜ਼ ਨਹੀਂ ਹੈ ਤੇ ਇਹੋ ਜੀ ਇਹ ਗੱਲ ਕਿਸੇ ਵੱਲੋਂ ਕਰਨੀ ਮੈਨੂੰ ਲੱਗਦਾ ਬੜੀ ਮਾੜੀ ਗੱਲ ਹੈ।
ਇੱਕੋ ਤੁਸੀਂ ਝੰਡੀਆਂ ਦੀ ਗੱਲ ਕੀਤੀ, ਕਹਿੰਦੇ ਝੰਡੀਆਂ ਬੜੀ ਜ਼ਿਆਦਾ ਨੇ ਬਣਾਈਆਂ ਹੋਈਆਂ ਜੀ ਤੇ ਨਾਲੇ ਬੈਨਰ ਬੂਨਰ ਤੁਸੀਂ ਗੱਲ
ਕਿਹੜੀਆਂ ਝੰਡੀਆਂ? ਹਾਂ, ਉਹ ਤਾਂ ਆਮ ਆਦਮੀ ਪਾਰਟੀ ਮਸ਼ਹੂਰੀਆਂ ਦੀ ਸਰਕਾਰ ਹੈ। ਮੈਂ ਕਹਿੰਦਾ ਬੜਾ ਪੈਸਾ ਲਾਇਆ, ਤੁਹਾਨੂੰ ਨਹੀਂ ਕਿਸੇ ਨੂੰ ਦਿੱਤਾ, ਪਰ ਜਿਹੜੇ ਕੁਝ ਚੈਨਲ ਹੈਗੇ ਐ, ਕਈ ਤਾਂ ਚੈਨਲ, ਇੱਕ ਤਾਂ ਐਸਾ ਚੈਨਲ ਹੈ ਜਿਹਦੇ ਤਿੰਨ ਅੱਖਰਾਂ ਨਾਲ ਸ਼ੁਰੂ ਹੁੰਦਾ, ਉਹ ਪੀ ਤੋਂ ਉਹਦਾ ਨਾਂ ਹੈ। ਆਰ ਟੀ ਆਈ ਪਾ ਕੇ ਵੇਖ ਲਓ, ਕਰੋੜਾਂ ਰੁਪਿਆ ਲਟਾਤਾ, ਕਰੋੜਾਂ ਰੁਪਿਆ ਲਟਾਤਾ ਇਹੋ ਜਿਹੇ ਚੈਨਲਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਨੇ ਕਿ ਮੈਨੂੰ ਹੀ ਵਿਖਾਈ ਚੱਲੋ। ਇਹ ਕਿੱਥ ਇਹ ਕਿੱਥੋਂ ਆ ਰਿਹਾ ਪੈਸਾ? ਇਹ ਜਿਹੜਾ ਝੰਡੀਆਂ ਤੇ ਡੰਡਿਆਂ ਤੇ ਸਾਡੇ ਕੋਲ ਤਾਂ ਪੂਰਾ ਨਹੀਂ ਆ ਰਿਹਾ, ਕੌਣ ਦੇ ਰਿਹਾ ਹੈ? ਇਹ ਕਿਹੜੀ ਐਸੀ ਫੈਕਟਰੀ ਲਾਤੀ ਹੈ ਐਡੀ ਛੇਤੀ ਜਿਹੜੀ ਆਮ ਆਦਮੀ ਪਾਰਟੀ ਕੋਲੇ ਢਾਈ ਸਾਲਾਂ 'ਚ ਐਡੀ ਵੱਡੀ ਫੈਕਟਰੀ ਆ ਗਈ ਹੈ ਕਿ ਉਹਨੇ ਐਡਵਰਟਾਈਜ਼ਮੈਂਟ ਦੇ ਵੱਟ ਕੱਢ ਰਹੀ ਹੈ?
ਇਹ ਕੈਪਟਨ ਅਮਰ
ਮਾਈਨਿੰਗ ਲਗਾਤਾਰ ਹੋ ਰਹੀ ਹੈ, ਪਰ ਕੋਈ ਸਰਕਾਰੀ ਖੱਡ ਅਲਾਟ ਨਹੀਂ ਹੈਗੀ।
ਔਰ ਇਹ ਫਿਰ ਮਾਈਨਿੰਗ ਤਾਂ ਹੀ ਹੋ ਰਹੀ ਆ, ਜਿਹੜਾ ਝੰਡਿਆਂ ਦੇ ਪੈਸੇ ਵੀ ਫਿਰ ਮਾਈਨਿੰਗ ਵਾਲੇ ਦਿੰਦੇ ਆ, ਝੰਡੀਆਂ ਦੇ, ਇਹ ਸਾਰਾ ਕੰਮ ਉੱਥੋਂ ਚੱਲ ਰਿਹਾ।
ਕੈਪਟਨ ਅਮਰਿੰਦਰ ਸਿੰਘ ਨੂੰ ਸਟਾਰ ਪ੍ਰਚਾਰਕ ਐਲਾਨ ਦਿੱਤਾ ਜੀ, ਤੁਹਾਡੇ ਕਦੋਂ ਤੱਕ Congress ਪਾਰਟੀ ਦੇ ਜਿਹੜੇ
ਬਹੁਤ ਚੰਗਾ ਹੋਇਆ ਵੀ ਸਟਾਰ ਪ੍ਰਚਾਰਕ। ਜੇ ਕੈਪਟਨ ਅਮਰਿੰਦਰ ਸਿੰਘ ਜਿੰਨੀਆਂ ਸੀਟਾਂ ਤੇ ਘੁੰਮੇਗਾ, ਇੱਕ ਗੇੜਾ ਲਾਏਗਾ, ਪੱਚੀ ਹਜ਼ਾਰ ਵੋਟ ਬੀਜੇਪੀ ਦੀ ਘਟ ਜਾ ਕਰੂਗੀ।
ਅਰਵਿੰਦ ਕੇਜਰੀਵਾਲ Punjab ਦੇ ਵਿੱਚ ਆ ਰਹੇ ਨੇ, ਉਹ ਕਹਿ ਰਹੇ ਨੇ ਕਿ ਅਸੀਂ ਆਮ ਆਦਮੀ ਪਾਰਟੀ ਦੇ ਜਿਹੜੇ ਹੱਕ 'ਚ ਪ੍ਰਚਾਰ ਵੀ ਕਰ ਰਹੇ ਨੇ, ਦੂਸਰੇ ਪਾਸੇ।
ਠੀਕ ਹੈ, ਹਰ ਬੰਦੇ ਨੂੰ ਹੱਕ ਹੈ, ਉਹ ਆਵੇ ਜੀ, ਜੀ ਸਦਕੇ ਆਵੇ, ਸਾਨੂੰ ਕੀ ਇਤਰਾਜ਼?
ਤੁਸੀਂ ਕੋਠੀ ਦਾ ਜ਼ਿਕਰ ਕੀਤਾ ਸੀ ਕਿ ਜਾਣ ਬੁੱਝ ਕੇ ਆਮ ਆਦਮੀ ਪਾਰਟੀ ਨੇ ਜਿਹੜੀ ਹੈ ਉਹ ਕੋਠੀ ਖਾਲੀ ਕਰਾਈ ਹੈ ਤਾਂ ਕਿ ਸਿੰਪਥੀ ਵੋਟ ਮਿਲ ਸਕੇ।
ਕਿਹਨੇ ਆਖ?
ਅਸੀਂ Rajawedding ਜੀ, ਅਸੀਂ ਤੁਹਾਨੂੰ ਵੀਹ ਸਾਲ ਬਣਾਉਣਾ ਪ੍ਰਧਾਨ, ਇੱਥੇ ਦਾ ਮੁੱਖ ਮੰਤਰੀ ਬਣਾਉਣਾ Punjab ਦਾ ਤੁਹਾਨੂੰ।
ਮਿਹਰਬਾਨੀ ਬਾਬਾ ਜੀ। ਬਾਈ, ਜਿਹੜੀ ਕੋਠੀ ਆ ਉਹ ਤਾਂ ਗਿਣੀ ਮਿਨੀ ਸਾਜ਼ਿਸ਼ ਹੈ। ਜੇ ਖਾਲੀ ਕਰਾਉਣੀ ਸੀ ਤਾਂ ਢਾਈ ਸਾਲ ਪਹਿਲਾਂ ਕਰਾਉਂਦਾ ਭਗਵੰਤ ਸਿੰਘ ਮਾਨ। ਉਹਨੇ ਆਖਿਆ ਯਾਰ ਬਿੱਟੂ ਜਿਤਾਓ ਕਿਵੇਂ ਨਾ ਕਿਵੇਂ, ਇਹ ਕਿਵੇਂ ਨਾ ਕਿਵੇਂ ਕੋਈ ਬਣਾਓ ਐਸਾ ਮਾਹੌਲ, ਪਰ ਮਾਹੌਲ ਬਣਿਆ ਇਸ ਕਰਕੇ ਨਹੀਂ ਕਿ ਬਿੱਟੂ ਕੋਲੇ ਤਾਂ ਆਲਰੇਡੀ ਤਿੰਨ ਘਰ ਹੈ ਔਰ ਉਹਨੇ ਰੁਪਈਆ ਆਲਰੇਡੀ ਸਰਕਾਰੀ ਫੀਸ ਉਹਨੇ ਕੋਈ ਭਰੀ ਨਹੀਂ ਅੱਜ ਤੱਕ। ਫਿਰ ਮੈਂ ਇਹਨੂੰ ਪੁੱਛਣਾ ਚਾਹੁੰਦਾ ਵੀ ਭਰਾਵਾ, ਇਹਦਾ ਮਤਲਬ ਤੂੰ ਕਿਸੇ ਨਾਲ ਰਿਸ਼ਤਾ ਕਾਇਮ ਕੀਤਾ ਹੀ ਨਹੀਂ, ਨਾ ਹੀ ਕਿਸੇ ਦਾ ਤੂੰ ਟੈਲੀਫੋਨ ਚੱਕਿਆ, ਤੈਨੂੰ ਕਿਸੇ ਨੇ ਇਹ ਨਹੀਂ ਕਿਹਾ ਵੀ ਸਾਡੇ ਘਰੇ ਆ ਕੇ ਰਹਿ ਪਾ। ਮੈਨੂੰ ਤਾਂ ਲੁਧਿਆਣੇ ਵਾਲਿਆਂ ਨੇ ਹੱਥ ਖੋਲ ਕੇ ਗੇਟ ਸੌ ਸੌ ਕੋਠੀਆਂ ਤੇ ਘਰ ਖੋਲ ਤੇ ਰਾਜੇ ਵੜਿੰਗ ਨੂੰ, ਮੈਨੂੰ ਤਾਂ ਘਰ ਵੀ ਲੈ ਲਿਆ, ਮੈਂ ਐਗਰੀਮੈਂਟ ਹੋ ਗਿਆ। ਅੱਜ ਐਗਰੀਮੈਂਟ ਤੁਹਾਡੇ ਸੋਸ਼ਲ ਮੀਡੀਆ ਤੇ ਤੁਹਾਨੂੰ ਸਾਰੇ ਚੈਨਲਾਂ ਨੂੰ ਭੇਜ ਦਿਆਂਗੇ।
ਵੜਿੰਗ ਸਾਹਿਬ, ਇੱਕ ਇੱਕ ਨਸ਼ੇ
ਰਵਨੀਤ ਬਿੱਟੂ ਨੇ ਤੁਹਾਡੇ ਤੇ ਸਵਾਲ ਖੜੇ ਕੀਤੇ ਨੇ, ਉਹ ਕਹਿੰਦੇ ਕਿ ਤੁਹਾਡੇ ਕੋਲ ਬੱਸਾਂ ਦੀਆਂ ਬਾਡੀਆਂ ਦਾ ਪੈਸਾ ਬਹੁਤ ਹੈ।
ਹੈ ਨਹੀਂ, ਉਹਨੂੰ ਕਿਹਾ ਵੀ ਤੇਰਾ ਕੀ ਢਿੱਡ ਦੁਖਦਾ, ਮੇਰੇ ਕੋਲੇ ਜੇ ਪੈਸਾ ਹੈ ਤੇਰਾ ਕੀ ਢਿੱਡ ਦੁਖਦਾ?
ਕੀ ਲੱਗਦਾ ਜੀ?
ਤੂੰ ਇਹ ਦੱਸ, ਤੂੰ ਇਹ ਦੱਸ ਵੀ ਇੱਕ ਕਰੋੜ ਤਰਾਸੀ ਲੱਖ ਕਿੱਥੋਂ ਲੈ ਕੇ ਆਏ, ਕਿਹੜੇ ਬੰਦੇ ਨੇ ਤੇਰੀ ਜ਼ਮੀਨ ਖਰੀਦੀ ਹੈ, ਕਿਹੜੇ ਬੰਦੇ ਇੱਕ ਕਿੱਥੋਂ ਆਇਆ? ਤੂੰ ਕਿਹਾ ਮੈਂ ਜ਼ਮੀਨ, ਕਿਹੜੀ ਜ਼ਮੀਨ ਗਹਿਣੇ ਕੀਤੀ ਹੈ, ਲਿਆ ਤੇਰਾ ਅਕਾਊਂਟ ਵਿਖਾ, ਔਰ ਉਹ ਜ਼ਮੀਨ ਦੀ ਕੀਮਤ ਕਿੰਨੀ ਸੀ ਸਰਕਾਰੀ ਤੇ ਤੂੰ ਇੰਨੇ ਪੈਸੇ ਕਿਵੇਂ ਅਰੇਂਜ ਕੀਤੇ? ਤੂੰ ਗੱਲ ਕਰ ਆਪਦੀ।
ਵੜਿੰਗ ਸਾਹਿਬ
ਰਾਜਾ ਵੜਿੰਗ ਜਿਹੜੀਆਂ ਬੱਸਾਂ ਬੁੱਸਾਂ ਨਾ, ਮੇਰੇ ਬਾਰੇ ਤਾਂ ਬੱਸ ਦੇ ਡਰਾਈਵਰ ਨੂੰ ਤੇ ਕਨੈਕਟਰ ਨੂੰ ਸਰਕਾਰੀ ਬੱਸ 'ਚ ਚੜ੍ਹ ਕੇ ਪੁੱਛ ਲਓ, ਜੇ ਹਰੇਕ ਬੱਸ ਦਾ ਡਰਾਈਵਰ ਤੇ ਕਨੈਕਟਰ ਇਹ ਨਾ ਕਵੇ ਕਿ ਰਾਜੇ ਵੜਿੰਗ ਵਰਗਾ ਕੋਈ ਅੱਜ ਤੱਕ ਨਾ ਮੰਤਰੀ ਆਇਆ ਨਾ ਆਉਣਾ, ਫੇਰ ਗੱਲ ਕਰਾਂਗੇ। ਇਸੇ ਕਰਕੇ ਇਸੇ ਕਰਕੇ ਬਿੱਟੂ ਦੇ ਬੁੱਲਾਂ ਤੋਂ ਸਿੱਕਰੀ ਨਹੀਂ ਲੈ ਰਹੀ।
ਵੜਿੰਗ ਸਾਹਿਬ, ਪਿੰਡਾਂ ਦੇ ਵੱਖ-ਵੱਖ ਮੁੱਦੇ ਨੇ ਹੈਗੇ। ਜੇਕਰ ਗੱਲ ਕਰੀਏ ਨਸ਼ਾ ਇੱਕ ਫਿਰ ਮੁੱਦਾ ਜਿਹੜਾ ਹੈਗਾ, ਕਿਉਂਕਿ ਪਿੰਡਾਂ ਨਾਲ ਗੱਲਬਾਤ ਕੀਤੀ, ਕਹਿੰਦੇ ਨਸ਼ਾ ਹਜੇ ਵੀ ਹੈਗਾ। ਕੈਪਟਨ ਅਮਰਿੰਦਰ ਸਿੰਘ ਆਏ ਸੀ, ਕਹਿੰਦੇ ਨਸ਼ਾ ਖਤਮ ਕਰ ਦਾਂਗੇ। ਜੇ ਦੁਬਾਰਾ ਸਰਕਾਰ ਆਂਦੀ ਆਪਣੀ Congress ਦੇ, ਨਸ਼ਾ ਕਿੱਦਾਂ ਖਤਮ ਕੀਤਾ ਜਾਵੇ?
ਦੇਖੋ, ਇਹਦੇ ਤੇ ਬਹੁਤ ਵੱਡੀ ਚਰਚਾ ਚਾਹੀਦੀ ਹੈ ਪੰਜ ਸੱਤ ਦਿਨਾਂ ਦੀ, ਤਮਾਮ ਬੁੱਧੀਜੀਵਾਂ ਨੂੰ ਲੈ ਕੇ, ਲੋਕਾਂ ਨੂੰ ਲੈ ਕੇ, ਔਰ ਵਿਉਂਤਬੰਦੀ ਕਰਨੀ ਪਏਗੀ। ਇਹਦਾ ਕੋਈ ਆਲਟਰਨੇਟਿਵ ਸਾਨੂੰ ਹੱਲ ਕੱਢਣਾ ਪਏਗਾ, ਨਹੀਂ ਇਹ ਨਸ਼ਾ ਬੰਦ ਨਹੀਂ ਹੋਏਗਾ। ਮੈਂ ਕਿਸੇ ਤੇ ਬਲੇਮ ਨਹੀਂ ਕਰਦਾ, ਇਹੀ ਸਰਕਾਰਾਂ ਕਹਿੰਦੀਆਂ ਸੀ ਅਸੀਂ ਬੰਦ ਕਰ ਦਿਆਂਗੇ, ਕਿਸੇ ਤੋਂ ਬੰਦ ਨਹੀਂ ਹੋਇਆ। ਬਾਬਾ ਕਿਰਪਾ ਕਰੇ, ਆਉਣ ਵਾਲਾ ਸਮਾਂ ਜੇ ਸਾਨੂੰ ਦਿੱਤਾ, ਇਹਦਾ ਆਲਟਰਨੇਟਿਵ ਹੱਲ ਕੱਢ ਕੇ ਜ਼ਰੂਰ ਵਿਉਂਤਬੰਦੀ ਕਰਕੇ ਨਸ਼ੇ ਦੇ ਉੱਤੇ ਕੰਮ ਕਰਾਂਗੇ।
ਠੀਕ ਹੈ, ਧੰਨਵਾਦ।
ਦਾ ਕੀ ਨਾਮ ਆ ਤੁਹਾਡਾ, ਪਹਿਲਾਂ ਜਿਹੜੀ ਅੱਜ ਮੀਟਿੰਗ ਕਰਾਈ ਗਈ?
ਮੇਰਾ ਨਾਮ ਸੰਤੋਖ ਸਿੰਘ ਆ, ਪਿੰਡ ਮੇਰਾ ਛੱਜਾ ਵਾਲਾ, ਸਰਪੰਚ ਦਾ ਮੈਂ ਭਰਾ ਵਾਂ, ਪਿੰਡ ਛੱਜਾ ਵਾਲਾ ਜੀ।
ਅੱਜ ਮੀਟਿੰਗ ਕਰਾਈ ਹੈ, ਰਾਜਾ ਵੜਿੰਗ ਜੀ ਪਹੁੰਚੇ ਨੇ, ਕੀ ਲੱਗਦਾ ਜੀ ਕਿਸ ਤਰੀਕੇ ਦਾ ਮਾਹੌਲ ਆ ਪਿੰਡ ਦੇ ਵਿੱਚ?
ਮਾਹੌਲ ਬਹੁਤ ਵਧੀਆ, Congress ਦਾ ਮਾਹੌਲ ਸਾਡੇ ਪਿੰਡ 'ਚ ਬਹੁਤ ਵਧੀਆ ਜੀ। ਅੱਗੇ ਦਸ ਸਾਲ ਬਿੱਟੂ ਰਿਹਾ, ਬਿੱਟੂ ਨੂੰ ਜਿਤਾਉਂਦੇ ਰਹੇ ਆ, ਪਰ ਬਿੱਟੂ ਨੇ ਸਾਡੇ ਪਿੰਡ ਲਈ ਕੁਝ ਨਹੀਂ ਕੀਤਾ। ਸਾਡੇ ਪਿੰਡ ਕਹਿ ਕੇ ਗਿਆ ਸੀ ਮੇਰਾ ਪਿੰਡ ਗੋਦ ਲਿਆ ਹੋਇਆ, ਇੱਕ ਕਰੋੜ ਰੁਪਈਆ ਦਊਂਗਾ, ਪਰ ਸਾਨੂੰ ਟੂਬ 'ਚ ਸਾਈਕਲ ਪਾਉਣ ਜੋਗੇ ਪੈਸੇ ਵੀ ਨਹੀਂ ਦਿੱਤੇ ਉਹਨੇ।
ਅੱਛਾ ਜੀ।
ਫੇਰ ਹੁਣ ਢਾਈ ਸਾਲ ਹੋ ਗਈ ਇਹਨਾਂ ਨੂੰ ਝਾੜੂ ਵਾਲੀ ਸਰਕਾਰ ਨੂੰ, ਸਾਡੇ ਪਿੰਡ ਨਲਕੇ 'ਚ ਬੋਕੀ ਪਾਉਣ ਨੂੰ ਵੀ ਪੈਸਾ ਨਹੀਂ ਕੋਈ ਆਇਆ ਜੀ।
ਕੀ ਲੱਗਦਾ ਜੀ ਕਿਸ ਤਰੀਕੇ ਦੇ ਨਾਲ ਹੁਣ ਭਰੋਸਾ ਹੈ?
ਹੁਣ ਪਿੰਡਾਂ ਵਾਲਿਆਂ ਨੇ ਕੀ ਸੋਚਿਆ, ਕੀ ਵਿਚਾਰ?
ਪਿੰਡ ਵਾਲਿਆਂ ਨੇ ਇਹੀ ਵਿਚਾਰ ਕੀਤੀ ਹੈ ਜੀ, ਦਸ ਸਾਲ ਅਸੀਂ ਬਿੱਟੂ ਨੂੰ ਦੇਖ ਲਿਆ, ਢਾਈ ਸਾਲ ਹੋ ਗਏ ਇਹਨਾਂ ਨੂੰ ਦੇਖਦਿਆਂ ਨੂੰ, ਕੁਛ ਨਹੀਂ ਆਇਆ। ਹੁਣ ਸਭ ਦਾ ਵਿਚਾਰ ਇਹੀ ਮਨ ਬਣਾਏ ਹੋਇਆ ਜੀ ਵੀ Congress ਨੂੰ ਵੋਟ, ਰਾਜਾ ਜੀ ਨੂੰ ਵੋਟ ਪਾ ਕੇ ਕਾਮਯਾਬ ਕਰਾਂਗੇ।
ਤੇ ਪਿੰਡਾਂ 'ਚ ਕਿੰਨੇ ਕੁ ਕੰਮ ਕੁਮ ਜਿਹੜੇ ਕੁਝ ਪਿਛਲੇ ਸਾਲਾਂ 'ਚ ਹੋਏ ਕਿ ਨਹੀਂ ਹੋਏ?
ਦੇਖੋ, ਜਿਹੜਾ ਸੰਧੂ ਸਾਹਿਬ ਦੇ ਟਾਈਮ 'ਚ ਜਦੋਂ ਸਾਡੇ ਹਲਕਾ ਇੰਚਾਰਜ ਸੀ, ਸਾਡੇ ਗਲੀ ਕੋਈ ਭਾਵੇਂ ਇੱਕ ਅੱਧੀ ਰਹਿ ਗਈ ਹੋਵੇ, ਪਰ ਬਾਕੀ ਸਾਰਾ ਸੀਵਰੇਜ ਪਾ ਕੇ ਸਾਰੀਆਂ ਗਲੀਆਂ ਨਵੀਆਂ ਬਣੀਆਂ ਹੋਈਆਂ, ਪੂਰਾ ਵਧੀਆ ਕੰਮ ਹੋਇਆ। ਜਦੋਂ ਦੀ ਝਾੜੂ ਵਾਲਿਆਂ ਦੀ ਸਰਕਾਰ ਆਈ ਆ, ਸਾਡੇ ਪਿੰਡ 'ਚ ਇੱਕ ਵੀ ਕੰਮ ਨਹੀਂ ਹੋਇਆ ਜੀ।
ਜੀ ਕਹਿੰਦੇ ਪਿੰਡਾਂ 'ਚ ਵੀ ਨਸ਼ਾ ਨੁਸ਼ਾ ਬੜਾ ਵੀ, ਉਸ ਤੇ ਕੋਈ ਹੱਲ ਤੱਕ ਹੱਲ ਹੱਲ ਨਹੀਂ ਕੋਈ?
ਨਸ਼ਾ ਅੱਗੇ ਨਾਲੋਂ ਵਧਿਆ ਜੀ, ਘਟਿਆ ਨਹੀਂ। ਅੱਗੇ ਨਾਲੋਂ ਵਧਿਆ, ਘਟਿਆ ਨਹੀਂ। ਹਾਂਜੀ,
ਠੀਕ ਹੈ।
Thank you ਜੀ।